ਮਿੱਤਰੋ, ਆਪਾਂ ਤੁਹਾਨੂੰ ਪੁਰਾਣੇ ਕਬੂਤਰ ਦੀ ਹਿਸਟਰੀ ਸੁਣਾਉਣ ਲੱਗੇ ਹਾਂ। ਤੇ ਆ ਬੈਕਗ੍ਰਾਉਂਡ ਤਾਂ ਬਈ ਸਾਡਾ ਮੰਨ ਲਓ ਵੀ ਸਲੇਟਾਂ ਥੱਲੇ ਸੀ, ਬਗਲਾ ਇੱਧਰ ਮਾਰਿਆ ਵਾ, ਉੱਥੇ ਅਸੀਂ ਵੀਡੀਓ ਬਣਾ ਰਹੇ ਸੀ। ਹਵਾ ਵੀ ਥੋੜ੍ਹੀ ਡਿਸਟਰਬ ਕਰੂ ਤੇ ਬਾਕੀ ਆਪਾਂ ਚਾਚੇ ਨਾਲ ਗੱਲ ਕਰਦੇ ਹਾਂ ਗੱਲਬਾਤ। ਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਇਓ ਬਾਈ, ਅੱਜ ਆਪਾਂ ਨਾ ਬੈਠੇ ਸੀ ਆਪਣਾ ਸਾਰੇ ਯਾਰ ਦੋਸਤ ਕਬੂਤਰਾਂ ਵਾਲੇ ਬੰਦੇ ਇਕੱਠੇ ਹੋਏ ਬੈਠੇ ਸੀ ਤੇ ਕਬੂਤਰ ਦੀ ਬਾਈ ਹਿਸਟਰੀ ਦੀ ਗੱਲ ਸੁਣਾਉਣੀ ਆਪਾਂ ਤੁਹਾਨੂੰ। ਅਮ ਕਾਫੀ ਪੁਰਾਣੀ ਕਬੂਤਰ ਦੀ ਗੱਲ ਆ ਤੇ ਉਹ ਚਾਚੇ ਕੋਲੇ ਹੁੰਦਾ ਸੀ, ਚਾਚਾ ਮੈਨੂੰ ਲੱਗਦਾ ਉਦੋਂ ਪੜ੍ਹਦਾ ਹੁੰਦਾ ਸੀ।
ਉੱਨੀ ਸਤਾਸੀ ਦੀ ਗੱਲ ਹੋਊ, ਸਤਾਸੀ ਅਠਾਸੀ ਦੀ।
ਸਹੀ, ਬਹੁਤ ਪੁਰਾਣੀ ਗੱਲ ਆ ਚਾਚਾ, ਚਮਕੀਲੇ ਵੇਲੇ ਦੀ ਹੈ ਨਾ।
ਹਾਂ ਹਾਂ, ਚਮਕੀਲੇ ਦਾ।
ਅੱਛਾ ਤੇ ਚਾਚਾ ਉਹ ਅ, ਹੁਣ ਆਪਾਂ ਪੁੱਛਣੀ ਆ ਵੀ ਵਧੀਆ ਵੀਡੀਓ ਬਣਾਉਣੀ ਆਪਾਂ ਤੇ ਚੈਨਲ ਦੇ ਬਹੁਤ ਬੰਦੇ ਦੇਖਣਗੇ ਤੇ ਸੁਣਨਗੇ। ਉਹ ਕਬੂਤਰ ਦੀ ਚਾਚਾ ਹਿਸਟਰੀ ਦੱਸਣੀ ਆ ਵੀ ਕਿਹੋ ਜਿਹਾ ਕਬੂਤਰ ਸੀ, ਕਿਵੇਂ ਉੱਡਦਾ ਸੀ।
ਉਮਰ ਦੱਸ ਦੀ ਹੁਣ ਅਠਾਸੀ ਚ ਤੇਰੀ ਕਿੰਨੀ ਸੀ? ਵੀਹ ਬਾਈ ਸਾਲ ਦੀ ਉਮਰ ਸੀ ਕਹਿੰਦੇ।
ਹੂੰ ਹਾਂ ਹਾਂ ਹਾਂ।
ਵੀਹ ਬਾਈ ਸਾਲ ਦੀ ਕਿਵੇਂ ਹੋ ਜੂਗੀ? ਸੋਲਾਂ ਸਾਲ ਦਾ ਤਾਂ ਵਿਆਹ ਸੀ ਤੇ ਬਾਨਵੇਂ ਚ, ਛਿਹੱਤਰ ਦਾ ਜਨਮ ਆ ਮੇਰਾ, ਕਿੰਨੀ ਉਮਰ ਹੋ ਗਈ ਮੇਰੀ
ਅੱਛਾ।
ਪੰਜਾਹ ਸਾਲ ਦਾ ਤਾਂ ਹੈਗਾ ਤੂੰ ਹੁਣ।
ਹਾਂ।
ਹੁਣ ਤਾਂ ਹੁਣ ਤਾਂ ਪੰਜਾਹ ਸਾਲ ਦਾ ਹੈਗੇ ਹੀ ਆ।
ਅੱਛਾ ਚਾਚਾ, ਉਹ ਕਿਵੇਂ ਸੀ ਚਾਚਾ, ਕਬੂਤਰ ਦੀ ਹਿਸਟਰੀ ਦੱਸ ਯਾਰ।
ਉਹ ਕਬੂਤਰ ਯਾਰ ਮੈਂ ਕੈਲੇ ਤੋਂ ਲਿਆ ਸੀਗਾ, ਕਾਲਾ ਚੀਨਾ ਜਿਹਾ ਕਬੂਤਰ ਸੀਗਾ, ਚਿੱਟੀਆਂ ਅੱਖਾਂ ਸੀਗੀਆਂ ਉਹਦੀਆਂ, ਅੱਧੀ ਨੋਕ ਕਾਲੀ ਸੀ ਅੱਧੀ।
ਅੱਛਾ। ਕਿਵੇਂ ਮੁੱਲ ਲਿਆ ਸੀ ਕਿ ਊਂ ਹੀ ਲੈ ਲਿਆ ਸੀ?
ਉਹ ਲੈ ਚਾਲੀ ਰੁਪਈਆਂ ਦਾ ਮੈਂ ਉਹ ਉਹਦਾ ਲਿਹਾਜ਼ ਵੀ ਹੁੰਦੀ ਸੀ, ਉਹ ਲੈ ਗਿਆ ਸੀ ਚਾਲੀ ਰੁਪਈਆਂ ਦਾ।
ਅੱਛਾ। ਅੱਛਾ। ਓਏ ਮਸੂ ਚੁੱਪ। ਅੱਛਾ।
ਤੇ ਉਹ ਕਬੂਤਰ ਮੇਰੇ ਕੋਲ ਯਾਰ ਬਹੁਤ ਜ਼ਿਆਦਾ ਉੱਡਣ ਲੱਗ ਗਿਆ ਨਜਾਇਜ਼ ਹੀ, ਡੇਲੀ।
ਅੱਛਾ। ਅੱਛਾ, ਤਾਂ ਕਿਵੇਂ ਚਾਚਾ ਉਹ ਦਾਣੇ ਦੂਣੇ ਖਾ ਕੇ ਜਾਂ ਕਿਵੇਂ, ਜਾਂ ਖਾਲੀ ਪੇਟ ਕਿਵੇਂ ਉੱਡਦਾ ਸੀ?
ਤੇ ਨਾ, ਉਹਨੇ ਬਸ ਖੁੱਡਾ ਜਿਹਾ ਖੋਲ ਦੇਣਾ, ਉਦੋਂ ਅਸੀਂ ਨਿ- ਨਿਆਣਾ ਹੁੰਦਾ ਸੀ, ਮੱਤ ਮੇਰੀ, ਉਹਨੇ ਬਾਹਰ ਕੁੰਡੇ ਤੇ ਬਹਿਣਾ, ਪਾਣੀ ਪੀ ਕੇ ਆਇਆ, ਦੋ ਵਾਰੀ ਗਲ ਚਾ ਲਾ ਕੇ ਬਸ ਸਿੱਧਾ ਹੋ ਜਾਣਾ ਤਾੜੀਆਂ ਤੇ।
ਹੂੰ। ਹੂੰ।
ਮੁੜ ਕੇ ਡੇ- ਐ ਦੀਂਦਾ ਸੀ, ਨਾਲੇ ਦਰਮਿਆਨਾ ਉੱਡਦਾ ਹੁੰਦਾ ਸੀਗਾ।
ਅੱਛਾ ਜੀ। ਅੱਛਾ।
ਉਹ ਰਾਜ ਵੀ ਦੇਖਦਾ ਹੁੰਦਾ ਸੀਗਾ, ਰਾਜ ਚਾਚਾ, ਉਹਦੀ ਚੰਨ ਨਾਲ ਡਿਊਟੀ ਹੁੰਦੀ ਸੀਗੀ ਤੇ ਉਹ ਦੇਖਦਾ ਹੁੰਦਾ ਸੀ।
ਅੱਛਾ। ਅੱਛਾ।
ਉਦੋਂ ਇਹਨੇ ਜੀਤੇ ਨਾਲ ਬੰਨ੍ਹ ਲਈਆਂ ਪੰਜ ਬਾਜ਼ੀਆਂ, ਕੈਲੇ ਨਾਲ ਬੰਨੀਆਂ ਹੋਈਆਂ ਜੀਤੇ ਦੀਆਂ।
ਅੱਛਾ। ਆਪਣੇ ਪਿੰਡ ਵਾਲੇ ਨਾਲ?
ਨਾ, ਕੈਲਾ ਚੰਨ ਵਾਲੇ।
ਅੱਛਾ।
ਉਹ ਇਹ ਪ- ਚਾਰ ਬਾਜ਼ੀਆਂ ਹਾਰ ਗਿਆ ਭਾਈ ਜੀਤਾ।
ਜੀਤਾ।
ਇਹਨਾਂ ਨੇ ਬੱਜੂ ਕੇ ਬਾਜੀ ਸੀ ਪੰਜਵੀਂ।
ਅੱਛਾ।
ਤੇ ਇਹ ਰਾ- ਰਾਜ ਚਾਚਾ ਕਹਿੰਦਾ ਵੀ ਐ ਗੱਲ ਕਰ, ਉਹਦੇ ਵਾਲਾ ਕਬੂਤਰ ਲਿਆਉਣਾ। ਮੈਂ ਵੀ ਜੀਤੇ ਨਾਲ ਬਾਜੀ ਤੇ ਜਾਂਦਾ ਉਦੋਂ ਨਿਆਣਾ ਹੁੰਦਾ ਸੀਗਾ।
ਅੱਛਾ।
ਉਹ ਮੈਨੂੰ ਭਮੀਰੀਆਂ ਵਾਲਾ ਕਹਿੰਦਾ ਸੀ, ਕਹਿੰਦਾ ਵੀ ਤੇਰੇ ਵਾਲਾ ਛੱਡਣਾ ਗਾ, ਕਹਿੰਦਾ ਆਪਣਾ ਕਬੂਤਰ ਢਿੱਲਾ ਹੋ ਗਿਆ।
ਹਾਂ।
ਮੱਝੂ ਕੇ ਛੱਡਤਾ, ਇਕੱਲੇ ਹੀ ਰਹਿ ਗਿਆ ਆਪਣੇ ਵਾਲਾ। ਮੁੜ ਕੇ ਉਹਨਾਂ ਨੇ ਆਪਾਂ ਨੂੰ ਕਬੂਤਰ ਨਹੀਂ ਦਿੱਤਾ ਮੁੜ ਕੇ।
ਵਾਹ ਜੀ ਵਾਹ। ਅੱਛਾ।
ਮੈਂ ਕਿਹਾ ਚੱਲ ਤੁਹਾਡੀ ਮਰਜ਼ੀ, ਮੈਨੂੰ ਹੋਰ ਹੀ ਦਿੱਤਾ ਲਾਲ ਸਿਰਾ ਚੱਕ।
ਅੱਛਾ।
ਮੁੜ ਕੇ ਦੋਨੇ ਹੀ ਇਹ ਬਸ ਕਹਿੰਦੇ ਉਹ ਤਾਂ ਯਾਰ ਮਰ ਗਿਆ, ਐ ਹੋ ਗਿਆ, ਜਿਉਂ ਹੋ ਗਿਆ।
ਅੱਛਾ, ਉਦੋਂ ਨਿਆਣਾ ਹੁੰਦਾ ਸੀ ਚਾਚਾ ਤੂੰ, ਹੈਂ?
ਨਿਆਣਾ ਹੁੰਦਾ ਸੀ ਉਦੋਂ ਮੈਂ।
ਸਹੀ ਹੈ।
ਕਬੂਤਰ ਲੈ ਕੇ ਗਏ ਸੀ ਆਪਾਂ ਤੋਂ।
ਵਾਹ ਬਈ ਵਾਹ। ਚਾਚਾ, ਕਿਹੋ ਜਿਹਾ ਸੀ ਕਬੂਤਰ ਉਹ?
ਕਾਲਾ ਚੀਨਾ ਕਬੂਤਰ, ਚਿੱਟੀਆਂ ਅੱਖਾਂ ਦੀ, ਅੱਧੀ ਨੋਕ ਕਾਲੀ ਸੀ, ਅੱਧੀ ਚਿੱਟੀ ਸੀ ਕਬੂਤਰ ਸੀ।
ਅੱਛਾ, ਕਾਲਾ ਚੀਨਾ ਕਬੂਤਰ ਸੀ।
ਅੱਧੀ ਨੋਕ ਕਾਲੀ ਸੀ, ਅੱਧੀ ਚਿੱਟੀ ਸੀ, ਚਿੱਟੀਆਂ ਅੱਖਾਂ ਸੀਗੀਆਂ।
ਵਾਹ ਜੀ ਵਾਹ। ਸਿਰ ਤੇ ਝੁੱਟ ਸੀਗਾ, ਹੈਂ?
ਹਾਂ, ਸਿਰ ਤੇ ਵੀ ਡਰੋਚੇ ਸੀ ਕਾਲੇ, ਮਟੂਹੇ ਤੇ ਸੀਗੇ, ਬੂਥ 'ਚ ਇੱਕ ਕਾਲਾ ਕੰਬ ਸੀ, ਇੱਕ ਫਰ 'ਚ ਸੀਗਾ ਬਗਲ 'ਚ, ਦੋਨੇ ਪਾਸੇ।
ਵਾਹ ਬਈ ਵਾਹ।
ਬਾਹਲਾ ਚੰਗਾ ਕਬੂਤਰ ਸੀਗਾ ਨਜਾਇਜ਼, ਡੇਲੀ ਦਿਨ ਮਾਰਦਾ ਸੀ ਮੇਰੇ ਕੋਲ।
ਮਹਾਨ ਜਾਨਵਰ, ਮਹਾਨ ਜਾਨਵਰ ਸੀ, ਹੈਂ?
ਹਾਂ, ਹਾਂ, ਨਹੀਂ ਸੀ ਉਹ ਤਾਂ ਦਾਣਾ ਦੂਣਾ ਤੇ ਦਿਨ ਮਾਰੀ ਜਾਂਦਾ ਨਾ, ਉਦੋਂ ਅੱਗ ਬਹੁਤ ਪੈਂਦੀ ਸੀ, ਹੁਣ ਤਾਂ ਉਹੀ ਗਰਮੀ ਨਹੀਂ ਪੈਂਦੀ।
ਹਾਂ।
ਉਹ ਤਾਂ ਬਾਹਲੀ ਗਰਮੀ ਪੈਂਦੀ ਸੀ। ਇਹ ਰਾਜ ਦੇਖਦਾ ਹੁੰਦਾ ਸੀ ਆ ਕੇ ਆਪਣੇ ਪਿੰਡ ਰਾਜ ਚਾਚਾ, ਇਹਨੂੰ ਪਤਾ ਸੀਗਾ ਵੀ ਕਬੂਤਰ ਬਾਹਲਾ ਉੱਡਦਾ, ਇਹ ਬਾਜੀ ਜਿੱਤੂਗਾ।
ਵਾਹ ਬਈ ਵਾਹ। ਹਾਂ। ਹਾਂ।
ਉਹ ਫਿਰ ਪ- ਪੰਜਵੀਂ ਬਾਜੀ ਜਿਹੜੀ ਕੈਲੇ ਨਾਲ ਬੰਨੇ ਸੀ, ਆਪਣੇ ਵਾਲੇ ਕਬੂਤਰ ਨੇ ਹਰਾਈ ਸੀ ਮੱਝੂ ਕੇ।
ਵਾਹ ਜੀ ਵਾਹ।
ਰਿਕਾਰਡ ਪੈਦਾ ਕਰਿਆ ਜੀ ਉਸਨੇ ਕਬੂਤਰ ਨੇ।
ਕਿਆ ਬਾਤ ਹੈ।
ਤੇ ਹੁਣ ਤਾਂ ਚਾਚਾ ਉਹ ਜਿਹੇ ਕਬੂਤਰ ਮੁਸ਼ਕਲ ਹੀ ਆ ਹਨਾ।
ਹੁਣ ਤਾਂ ਮੁਸ਼ਕਲ ਹੀ ਆ, ਹੁਣ ਤਾਂ ਉਹ ਜਿਹੇ ਕਿੱਥੇ ਬਣਦੇ ਆ।
ਹੂੰ।
ਬਹੁਤ ਔਖੇ ਬਣਾਉਣੇ।
ਉਹਦਾ ਤਾਂ ਕੀ ਚੱਕਰ ਸੀ ਵੀ ਦਾਣੇ ਮਤਲਬ ਵੀ ਕਿਵੇਂ ਹਜ਼ਮ ਕਰ ਜਾਂਦੇ ਛੁੱਟਦੇ ਜਾਂ ਕੀ ਸਿਸਟਮ, ਜਾਂ ਕਬੂਤਰਾਂ ਦਾ ਸਟਰੋਂਗ ਹੀ ਇੰਨੇ ਸੀਗੇ, ਮੈਦਾ ਹੀ ਇੰਨਾ ਤਕੜਾ ਸੀ?
ਪਤਾ ਨਹੀਂ ਕੀ ਗਿਆ ਉਹਦੇ ਚ ਸੀਗਾ ਯਾਰ, ਫਿੱਟ ਕਰਿਆ ਸੀਗਾ।
ਹੂੰ।
ਕੀ ਬੰਬ ਫਿੱਟ ਕਰਿਆ ਸੀ ਉਹਦੇ ਚ, ਉਹਨਾਂ ਬਸ ਉੱਡਣਾ ਹੀ ਉੱਡਣਾ ਸੀ ਡੇਲੀ।
ਅੱਛਾ।
ਡੇਲੀ ਉੱਡਦਾ ਸੀਗਾ।
ਰੇਹਾਂ ਸਪਰੇਹਾਂ ਤੋਂ ਬਿਨਾਂ ਉਦੋਂ ਦਾਣਾ ਪਾਣੀ ਸੀ।
ਹੂੰ, ਨੈਚੁਰਲ ਸੀ ਹਾਂ।
ਹਾਂ, ਫਰਕ ਇਹ ਵੀ ਫਰਕ ਹੈਗੇ ਰਿਹਾ ਜਬਰਾਂ ਤੋਂ ਬਿਨਾਂ ਦਾਣੇ ਵੀ ਤਾਂ ਮੰਨ ਮੰਨ ਲੈਂਦੇ ਗੱਲ।
ਜਾਨਵਰਾਂ ਵਾਂਗੂ ਬੰਦਿਆਂ ਵਾਲੀ ਹਾਲ ਸੀ, ਹੁਣ ਤਾਂ ਬੰਦੇ
ਹਾਂ,
ਹਾਂ।
ਕੰਡ
ਉਹਨੇ ਜਾਣੀ ਕਿ ਤ- ਅਹ ਦਾਣੇ ਨਹੀਂ ਚੁਗਦਾ ਸੀ ਤੜਕੋ, ਕੁੰਡੇ ਤੇ ਬਹਿਣਾ ਉਹਨੇ ਖੁੱਡੇ 'ਚ ਲੱਗੇ ਵਿੱਚ।
ਅੱਛਾ, ਰਾਤ ਨੂੰ ਹੀ ਚੁਗਦਾ ਸੀ ਆ ਕੇ ਉੱਤਰ ਕੇ।
ਹਾਂ, ਉੱਤਰ ਕੇ ਆ ਕੇ ਉਹਨੇ ਜਿਹੜੇ ਖਾ ਲਏ ਖਾ ਲਏ, ਤੜਕੇ ਨੂੰ ਸਰੀਰ ਉਹਦਾ ਉਹੋ ਜਿਹਾ ਬਣਿਆ ਬੰਦਾ ਸੀਗਾ ਬਸ।
ਕਾ ਜਿਵੇਂ ਕਲੱਬ ਕਣੀ ਹੁੰਦਾ ਉਹਨੂੰ ਉੱਡਣ ਦਾ
ਅੱਛਾ।
ਕਈ ਵਾਰ ਤਾਂ ਅਸੀਂ ਨ- ਵਿਹੜੇ 'ਚ ਵੀ ਅੱਗ ਮਚਾਈ ਆ, ਲਾਈਟਾਂ ਵੀ ਲਾਈਆਂ, ਲਾਈਟਾਂ 'ਚ ਵੀ
ਭਾਵ।
ਵਾਹ ਜੀ ਵਾਹ।
ਲਾਉਂਦੇ ਰਹੇ।
ਅੱਛਾ, ਕਿਹੜੇ ਦਿਨਾਂ ਦੀ ਗੱਲ ਹੁੰਦੀ ਚਾਚਾ ਉਹ?
ਜੇਠ ਹਾੜ 'ਚ ਜਦੋਂ ਪੂਰੀ ਲੋ ਦੇ ਵਿੱਚ ਉੱਡਦਾ ਸੀ ਯਾਰ ਉੱਧਰੋਂ।
ਸਹੀ। ਵਾਹ ਬਈ ਵਾਹ।
ਲੋ 'ਚ ਉੱਡਦਾ।
ਉਹਦਾ ਕਮਲਾ ਹੀ ਸੀਗਾ ਬਸ, ਰੱਬ ਹੀ ਵੜਿਆ ਪਿਆ ਸੀ ਉਹਦੇ ਵਿੱਚ।
ਹੂੰ
ਸਹੀ ਗੱਲ ਆ ਯਾਰ, ਭੈਣਾ ਕਿਹੋ ਜਿਹਾ ਕਬੂਤਰ ਹੋਊਗਾ ਨਾ।
ਹੂੰ ਬੜਾ ਚੰਗਾ ਸੀ।
ਹੋਰ ਸਿੱਟਦੇ ਗੋਲ ਕਰਕੇ
ਹੂੰ।
ਸਬੂਤ ਆ ਆਪਾਂ ਨੂੰ, ਬੰਦਾ ਇਹ ਨਹੀਂ ਕਹਿ ਸਕਦਾ ਵੀ ਨਹੀਂ ਲੈ ਕੇ ਗਿਆ।
ਆਹੋ ਵੀ ਸਾਰੇ ਜਿਉਂਦੇ ਜਾਗਦੇ ਅੱਜ ਦੇ ਬੰਦੇ।
ਜਿਉਂਦੇ ਜਾਗਦੇ ਬੈਠਾ, ਜੀਤਾ ਵੀ ਜਿਉਂਦਾ ਬੈਠਾ, ਰਾਜ ਚਾਚਾ ਵੀ ਬੈਠਾ, ਵੀ ਕਬੂਤਰ ਲੈ ਕੇ ਗਿਆ ਕਿ ਨਹੀਂ।
ਹੂੰ, ਸਹੀ ਆ।
ਜੇ ਕਿਸੇ ਨੂੰ ਭੁਲੇਖਾ ਹੋਵੇ ਆਪਾਂ ਮੂੰਹ ਤੇ ਵੀ ਗੱਲ ਕਰ ਲਾਂਗੇ।
ਨਹੀਂ ਚੱਲ ਕੋਈ ਨਾ, ਉਹ ਤਾਂ ਕ- ਬਾ ਹੁਣ ਸਮਾਂ ਲੰਘ ਗਿਆ, ਬਾਤ ਗਈ ਹਨਾ।
ਹਾਂ, ਇਹੋ ਜਿਹੀ ਗੱਲ ਹੈ। ਹਾਂ, ਚੱਲ ਐ ਨਹੀਂ ਆਪਾਂ ਜੀਤੇ ਦੀ ਵੀ ਉਹ ਕਰਦੇ।
ਬਾ ਉਹ ਤਾਂ ਕਹਿ ਸੀ ਚਾਚਾ ਵੀ ਮੰਨ ਲਾ ਵੀ ਕਬੂਤਰ ਦੀ ਯਾਦਗਿਰੀ ਵੀ ਉਹ ਮੈਂ ਸੁਣੀਆਂ ਸੀ ਗੱਲਾਂ ਬਹੁਤ ਵੀ ਕਬੂਤਰ ਬਹੁਤ ਤਕੜਾ ਸੀ।
ਹਾਂ ਹਾਂ।
ਹੂੰ।
ਜੇ ਕਿਸੇ ਨੂੰ ਭੁਲੇਖਾ ਹੋਵੇ ਕਹਿੰਦਾ ਵੀ ਇਹ ਝੂਠ ਮਾਰੀ ਜਾਂਦਾ ਗਾ।
ਇੱਕ ਚਾਚਾ ਉਹ ਜਿਹੜਾ ਆਪਣੇ ਪਿੰਡ ਨਿੱਕੇ ਤੇ ਉੱਡਦਾ ਹੁੰਦਾ ਸੀਗਾ, ਉਹ ਕਿਹੋ ਜਿਹਾ ਸੀ? ਲੀਲਾ ਬੋਦੀ ਵਾਲਾ ਪਤਾ ਨੀ ਕਹਿੰਦੇ ਸੀ, ਕਿਹੜਾ ਸੀ ਉਹ?
ਹਾਂ, ਲੀਲੇ ਨਿੱਕੇ ਦੇ ਬਹੁਤ ਜ਼ਿਆਦਾ ਉੱਡਦਾ ਰਿਹਾ ਉਹ।
ਉਹ ਕਿਹੋ ਜਿਹਾ ਕਬੂਤਰ ਸੀ ਚਾਚਾ?
ਆਪਣੇ ਵਾਲਾ ਜਾਣੀ ਕਿ ਬਿਠਾ ਕੇ ਉਹਨੂੰ ਬਹਾ ਦਿੰਦਾ ਸੀਗਾ।
ਅੱਛਾ ਜੀ।
ਹਾਂ, ਉਹਦਾ ਲੀਲਾ ਉੱਡਦਾ ਹੁੰਦਾ ਸੀਗਾ ਤੇ ਅਮਰੀਕੇ ਕੋਲੇ ਡੱਬਾ ਉੱਡਦਾ ਹੁੰਦਾ ਸੀ, ਇੱਕ ਰੱਤਾ ਉੱਡਦਾ ਹੁੰਦਾ ਸੀਗਾ।
ਉਹ ਵੀ ਕਬੂਤਰ ਬਾਹਲਾ ਭੈੜਾ ਸੀ ਨਾ। ਅੱਛਾ।
ਸਾਰਿਆਂ ਨੂੰ ਬਹਾ ਕੇ ਬਹਿੰਦਾ ਸੀ ਉਹ ਸਾਰਿਆਂ ਨੂੰ।
ਵਾਹ ਬਈ ਵਾਹ।
ਉਹ ਵੀ ਉਹ ਵੀ ਰਿਕਾਰਡ ਸੀ ਉਹਨਾਂ ਦਾ ਵੀ। ਉਹ ਵੀ ਡੇਲੀ ਦਿਨ ਮਾਰਦੇ ਸੀਗੇ, ਪਰ ਆਪਣੇ ਵਾਲਾ ਉੱਤੋਂ ਦੀ ਹੋ ਰਿਹਾ।
ਉਹ ਵੀ ਤਕੜੇ ਸੀ।
ਇਹਨਾਂ ਵਾਲੇ ਟਾਈਮ ਨਾਲ ਬਹਿ ਜਾਂਦੇ ਸੀ ਜਾਣੀ ਕਿ ਦਿਨ ਖੜੇ ਖੜੇ।
ਵਾਹ ਬਈ ਵਾਹ। ਉਹ ਲਿਆ ਕਿੱਥੇ ਚਾਚਾ ਕਬੂਤਰ ਤੂੰ?
ਇਹ ਆਪਣੇ ਕੈਲੇ ਤੋਂ ਲਿਆ ਸੀਗਾ, ਆਪਣੇ ਆਪਣੇ ਪਿੰਡ ਵਿੱਚ ਲਿਆ ਸੀ ਕਬੂਤਰ।
ਪਿੰਡੋਂ ਹੀ ਆਪਣੇ? ਅੱਛਾ ਠੀਕ ਆ। ਵਾਹ ਜੀ ਵਾਹ।
ਬਹੁਤ ਚੰਗਾ ਕਬੂਤਰ ਸੀਗਾ।
ਠੀਕ ਹੈ ਜੀ। ਚਲੋ ਠੀਕ ਆ ਚਾਚਾ, ਧੰਨਵਾਦ ਚਾਚਾ ਕਬੂਤਰ ਦੀ ਗੱਲਬਾਤ ਕਰਨ ਲਈ।